ਸਤਿ ਸ੍ਰੀ ਅਕਾਲ ਜੀ।
ਅਕਾਲ ਜੀ।
ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨ ਲੱਗੇ ਆ ਵੀ ਜਿਹੜੀ ਆਪਣੀ ਸੁਪਰ ਸੀਡਰ ਦੀ ਉਦੋਂ ਆਪਾਂ ਵੀਡੀਓ ਬਣਾਈ ਤੀ ਵੀ ਜਿਹੜੀ ਕਣਕ ਨਹੀਂ ਜੰਮੀ, ਉਹਦਾ ਕੀ ਕਾਰਨ ਤਾ। ਉਹਦੇ ਬਾਰੇ ਆਪਾਂ ਉਦੋਂ ਵਿਚਾਰ ਚਰਚਾ ਕੀਤੀ ਵੀ ਸੁੱਕ ਦਾ ਕਾਰਨ ਤਾ, ਜਿੱਥੇ ਪਰਾਲੀ ਤੀ ਉੱਥੇ ਜ਼ਿਆਦਾ ਤਾ, ਉੱਥੇ ਬਹੁਤੀ ਨਹੀਂ ਤੀ ਜੰਮ ਰਹੀ ਕਣਕ। ਉਹੀ ਚੀਜ਼ ਬਾਰੇ ਗੱਲ ਕਰਨ ਲੱਗੇ ਅੱਜ ਆਪਾਂ। ਅਸੀਂ ਪੱਟ ਕੇ ਦੇਖੇ ਸੀ, ਉਦਣ ਵੀ ਦਾਣੇ ਦੇਖੇ ਸੀਗੇ, ਅੱਜ ਵੀ ਅਸੀਂ ਦੇਖ ਰਹੇ ਹਾਂ ਵੀ ਜਿਹੜੇ ਇਹ ਲਾਈਨ ਵਿੱਚ ਦਾਣੇ ਆ, ਇਹ ਦਾਣੇ ਆਪਣੇ ਉਸੀ ਤਰ੍ਹਾਂ ਪਏ ਆ। ਇਹ ਮੇਨ ਕਾਰਨ ਸੁੱਕ ਆ। ਜਿਹੜਾ ਦਾਣਾ ਚੱਲ ਗਿਆ, ਚੱਲ ਕੇ ਹਰਾ ਹੋ ਗਿਆ, ਉਹਨੇ ਤਾਂ ਨਹੀਂ ਹੁਣ ਹੋਣਾ, ਆਹ ਉਹ ਤਾਂ ਗਿਆ ਖਤਮ ਹੋ, ਕਿਉਂਕਿ ਉਹ ਦਾਣਾ ਇੱਕ ਵਾਰੀ ਚੱਲ ਪਿਆ, ਚੱਲ ਕੇ ਉਹਦੀ ਜੜ ਨਿਕਲ ਗਈ, ਉਹ ਨਹੀਂ ਘੁੱਟੇ ਤੇ ਦੁੱਧ ਜਿਹਾ ਨਿਕਲਣ ਲੱਗ ਗਿਆ। ਬਾਕੀ ਜਿਹੜੇ ਦੂਏ ਦਾਣੇ ਆ, ਉਹ ਆਪਣੇ ਉਸੀ ਤਰ੍ਹਾਂ ਪਏ ਆ, ਕਿਉਂਕਿ ਇਹ ਆ ਗਏ ਆਪਣੇ ਸੁੱਕ 'ਚ। ਸੁੱਕ 'ਚ ਆਉਣੇ ਕਰਕੇ ਜਿਹੜੀ ਬਾਕੀ ਕਣਕ ਆ, ਦੇਖ ਲੈ ਕਿੱਡੀ ਵੱਡੀ ਹੋ ਗਈ ਆ ਬਾਈ।
ਬਹੁਤ, ਹਾਂ।
ਇਹ ਆਪਣੀ ਕਣਕ ਉੱਥੀ ਪਈ ਆ।
ਕਲਰ ਦੇ ਨਾਲ।
ਇਹ ਅੱਜ ਹੋ ਗਈ ਆਪਣੀ 15 ਦਿਨ ਦੀ ਹੋ ਗਈ, 18 ਦੀ।
ਇਹ ਬੀਜੀ ਤੀ ਮੈਂ ਸ਼ਨੀਵਾਰ ਨੂੰ, ਅੱਜ ਕਿੰਨੇ ਤਰੀਕ ਆ? ਸ਼ਨੀਵਾਰ ਨੂੰ 15 ਦਿਨ ਦੀ ਹੋ ਗਈ, ਸਮਝ ਲਾ।
ਹਾਂ, ਅੱਜ ਇਹ 18 ਦਿਨ ਦੀ ਹੋ ਗਈ।
16, 17, 18 ਦਿਨ ਦੀ ਹੋ ਗਈ।
ਇਹਨੂੰ ਹੁਣ ਆਪਾਂ ਨੇ 21 ਦਿਨ ਦੀ ਨੂੰ
ਦੀ ਹੋ ਜਾਏ, ਬੁੱਧਵਾਰ ਨੂੰ? ਹਾਂ। 19 ਦਿਨ ਦੀ ਹੋ ਗਈ।
19 ਦਿਨ ਦੀ ਹੋ ਗਈ। ਹੁਣ ਇਹਨੂੰ 20-21 ਦਿਨ ਦੀ ਨੂੰ ਪਾਣੀ ਲਾ ਦੇਣਾ, ਤਾਂ ਕਿ ਵੀ ਜਿਹੜੇ ਦਾਣੇ ਉੱਕਣੇ ਹੀ ਪਏ ਆ ਇਹ, ਫਿਰ ਆਪਣੇ ਚੱਲ ਪੈਣਗੇ। ਨਹੀਂ ਤਾਂ ਫਿਰ ਜਿਹੜੇ ਦਾਣਾ ਚੱਲ ਕੇ ਜੜ ਛੱਡ ਗਿਆ, ਉਹਨੇ ਤਾਂ ਜਾਣਾ ਸੁੱਕ। ਕਿਉਂਕਿ ਆਪਾਂ ਕਿਹੜੇ ਸਾਰੀ ਪੱਟ ਕੇ ਦੇਖੀ ਆ, ਆਪਾਂ ਇਹ ਸੁੱਕੀ ਵਾਲੀ ਲਾਈਨ ਦੇਖੀ, ਜਿਹੜਾ ਦਾਣਾ ਚੱਲ ਕੇ ਛੱਡ ਗਿਆ ਜੜ, ਉਹਨੇ ਸੁੱਕ ਜਾਣਾ। ਜਿਹੜੇ ਦਾਣੇ ਉੱਕਣੇ ਪ੍ਰੋਪਰ ਪਏ ਆ, ਉਹ ਹੁਣ ਆਏ ਵੀ ਪਾਣੀ ਲੱਗੇ ਤੇ ਆਪਣੇ ਚੱਲ ਪੈਣਗੇ। ਜਿਹੜੇ ਕਿਸਾਨ ਵੀਰਾਂ ਨਾਲ ਇਦਾਂ ਹੋਇਆ, ਉਹ ਆਪਣੀ ਕਣਕ ਨੂੰ ਮੰਨ ਕੇ ਚੱਲੋ ਵੀ 18 ਤੋਂ 20, 21 ਦਿਨ ਦੀ ਨੂੰ ਪਾਣੀ ਲਾ ਦਿਓ, ਕਿਉਂਕਿ ਜਿਹੜੇ ਦਾਣੇ
17, 18 ਦਿਨ ਦੀ ਨੂੰ ਲਾ, 17, 18 ਦਿਨ ਦੀ ਨੂੰ ਲਾ ਦੇਵੇ।
ਆਹੋ, ਚਲੋ ਜਿਹਦੇ ਘੱਟ ਜਰਮੀਨੇਸ਼ਨ ਹੋਈ ਆ, ਉਹ 17-18 ਦਿਨ ਦੀ ਨੂੰ ਲਾ ਦਿਓ। ਜਿਹਦੇ ਜਰਮੀਨੇਸ਼ਨ ਵਧੀਆ ਹੋ ਗਈ, ਉਹ 20-21 ਦਿਨ ਦੀ ਨੂੰ ਕੱਢ ਲਓ, ਕਿਉਂਕਿ ਆਪਣੇ ਜਰਮੀਨੇਸ਼ਨ ਫਿਰ ਵੀ ਠੀਕ ਆ, ਉੱਥੀ ਆ ਜ਼ਿਆਦਾ ਜਿੱਥੇ ਪਰਾਲੀ ਆ।
ਪਰਾਲੀ ਆ।
ਇਹ ਪਰਾਲੀ 'ਚ ਹਵਾ ਪੈਣੇ ਕਰਕੇ ਹੀ ਜ਼ਿਆਦਾ ਸਮੱਸਿਆ ਆਉਂਦੀ ਆ, ਹੋਰ ਇਹਦਾ ਕੋਈ ਕਾਰਨ ਨਹੀਂ ਹੈਗਾ। ਉਹਦੇ ਕਰਕੇ ਹੀ ਇਹ ਜ਼ਿਆਦਾ ਆਉਂਦੀ ਆ, ਨਹੀਂ ਇੰਨੀ ਪ੍ਰੋਬਲਮ ਹੈ ਨਹੀਂ ਤੀ, ਕਿਉਂਕਿ ਪਰਾਲੀ ਕਰਕੇ ਥੋੜਾ ਜਿਹਾ ਹੋ ਗਿਆ।
ਦੇਖਦੇ ਆ ਉਹਦੇ ਪਰਾਲੀ।
ਹਾਂ, ਜਿੱਥੇ ਪਰਾਲੀ ਆ। ਬਾਕੀ ਹੁਣ ਇਹਨੂੰ ਆਪਣਾ 18 ਤੋਂ 20 ਦਿਨ ਦੀ ਨੂੰ ਪਾਣੀ ਲਾ ਦਿਓ, ਤਾਂ ਕਿ ਵਧੀਆ ਜਰਮੀਨੇਸ਼ਨ ਹੋ ਜਾਏ। ਜਿਹੜੇ ਦਾਣੇ ਪਏ ਉਹ ਚੱਲ ਪੈਣੇ, ਕੋਈ ਚੱਕਰ ਨਹੀਂ, ਉਹਨਾਂ ਨੇ ਗੈਲ ਰਲ ਜਾਣਾ। ਕਣਕ ਤਾਂ ਦਸੰਬਰ 'ਚ ਬੀਜੀ ਵੀ ਗੈਲ ਰਲ ਜਾਂਦੀ ਆ।
ਨਾਲੇ ਸਪਰੇਅ ਟਾਈਮ ਸਿਰ ਹੋ ਜਾਂਦੀ ਆ।
ਸਪਰੇਅ ਟਾਈਮ ਸਿਰ ਹੋ ਜਾਂਦੀ ਆ, ਪਾਣੀ ਤੇ ਊਂ ਵੀ ਦਸੰਬਰ ਵਿੱਚ ਬੀਜੀ ਵੀ ਕਣਕ ਵੀ ਸਮਝ ਲੈ ਵੀ ਦੇਖ ਲੈ ਆਪਣੀ ਗੈਲੇ ਵੱਢ ਹੋ ਜਾਂਦੀ ਆ। ਹੁਣ ਜਿਹੜੇ ਦਾਣੇ ਉੱਕਣੇ ਪਏ ਆ ਸੁੱਕ ਵਿੱਚ, ਇਹ ਵੀ ਆਪਣੇ ਚੱਲ ਕੇ ਗੈਲ ਰਲ ਜਾਣਗੇ। ਬਾਕੀ ਯੂਰੀਏ ਦਾ ਥੈਲਾ, ਪੌਣਾ ਥੈਲਾ ਜ਼ਰੂਰ ਮਾਰ ਲਿਓ ਪਾਣੀ ਲਾਉਣ ਤੋਂ ਪਹਿਲਾਂ, ਕਿਉਂਕਿ ਜਿਹੜਾ ਆਪਾਂ 18 ਤੋਂ 20 ਦਿਨ ਦੀ ਨੂੰ ਪਾਣੀ ਮਾਰਨਾ, ਕਣਕ ਥੋੜੀ ਛੋਟੀ ਹੁੰਦੀ ਆ, ਦਬਦੀ ਨਹੀਂ ਹੈਗੀ, ਦਬਣ ਦਾ ਡਰ ਰਹਿੰਦਾ ਜਿਹੜਾ, ਉਹ ਨਹੀਂ ਰਹਿੰਦਾ ਹੈਗਾ।
ਦਬਦੀ ਨਹੀਂ।
ਇਹਦੇ ਕਰਕੇ ਵੀ 18 ਤੋਂ 20 ਦਿਨ ਦੀ ਕਣਕ ਨੂੰ ਹੁਣ ਪਾਣੀ ਲਾ ਦਿਓ, ਜਿਨ੍ਹਾਂ ਦੀ ਜਰਮੀਨੇਸ਼ਨ ਘੱਟ ਹੋਈ ਹੈ। ਜਿਨ੍ਹਾਂ ਦੀ ਜਰਮੀਨੇਸ਼ਨ ਪ੍ਰੋਪਰ ਆ, ਉਹ 20 ਤੋਂ ਉੱਪਰ ਵੀ ਲਾ ਸਕਦੇ ਆ, 25 ਦਿਨ ਤੱਕ, ਕੋਈ ਗੱਲ ਨਹੀਂ, ਆਪਣੀ ਜ਼ਮੀਨ ਦੇ ਹਿਸਾਬ ਗੱਲ ਆ। ਬਾਕੀ ਪਾਣੀ ਪਤਲਾ ਲਾਇਓ, ਕੋਸ਼ਿਸ਼ ਕਰਿਓ ਹਲਕਾ ਪਾਣੀ ਲਾਉਣ ਦੀ, ਤਾਂ ਕਿ ਵੀ ਜਿਹੜੇ ਆਪਣੇ ਦਾਣੇ ਰਹਿੰਦੇ ਜੰਮਣ ਤੋਂ, ਉਹ ਜੰਮ ਪੈਣ। ਇਹੀ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਵੀ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।